ਜਲੰਧਰ ਦੇ ਬਾਹਰ-ਬਾਹਰ ਪੈਂਦੇ ਪਿੰਡ ਦੀ ਸਭ ਤੋਂ ਵੱਡੀ ਅਤੇ ਆਲੀਸ਼ਾਨ ਹਵੇਲੀ ਦੇ ਉੱਪਰਲੇ ਕਮਰੇ ਦੇ ਵਿੱਚ ਮੌਤ ਵਰਗਾ ਸਨਾਟਾ ਛਾਇਆ ਹੋਇਆ ਸੀ। ਹਾਲਾਂਕਿ ਹਵੇਲੀ ਦੇ ਬਾਹਰ ਹਜ਼ਾਰਾਂ ਬਰਾਤੀਆਂ ਦੇ ਢੋਲ ਢਮੱਕੇ ਦੀ ਆਵਾਜ਼ ਅਸਮਾਨ ਗੁੰਜਾ ਰਹੀ ਸੀ। ਕਮਰੇ ਦੇ ਅੰਦਰ ਸ਼ੀਸ਼ੇ ਦੇ ਸਾਹਮਣੇ ਖੜੀ ਇੱਕ ਔਰਤ, ਜਿਸ ਦੀ ਉਮਰ 35 ਸਾਲ ਦੇ ਕਰੀਬ ਸੀ, ਆਪਣੇ ਹੱਥਾਂ ਦੇ ਵਿੱਚ ਫੜੇ ਲਾਲ ਰੰਗ ਦੇ ਭਾਰੀ ਲਹਿੰਗੇ ਨੂੰ ਦੇਖ ਕੇ ਇੰਜ ਕੰਬ ਰਹੀ ਸੀ, ਜਿਵੇਂ ਉਹ ਭਾਰੀ ਲਹਿੰਗੇ ਨੂੰ ਦੇਖ ਕੇ ਇੰਜ ਵੇਖ ਰਹੀ ਸੀ ਲਹਿੰਗਾ ਨਹੀਂ ਬਲਕਿ ਮੌਤ ਦਾ ਕਫਨ ਹੋਵੇ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸਨ, ਪਰ ਉਸ ਦੇ ਮੂੰਹ ਤੇ ਇੱਕ ਵੱਡੇ ਅਤੇ ਸਖਤ ਹੱਥ ਨੇ ਪਹਿਰਾ ਦਿੱਤਾ ਹੋਇਆ ਸੀ ਤਾਂ ਜੋ ਉਸ ਦੀ ਚੀਖ ਬਾਹਰ ਨਾ ਜਾ ਸਕੇ। ਇਹ ਔਰਤ ਸਤਵੰਤ ਕੌਰ ਸੀ, ਇਸ ਘਰ ਦੀ ਮਾਲਕਣ ਅਤੇ ਇਸ ਵਿਆਹ ਦੀ ਲਾੜੀ ਦੀ ਮਾਂ, ਅਤੇ ਜਿਸ ਆਦਮੀ ਨੇ ਉਸ ਦਾ ਮੂੰਹ ਘੁੱਟਿਆ ਹੋਇਆ ਸੀ ਉਹ ਕੋਈ ਹੋਰ ਨਹੀਂ, ਉਸ ਦਾ ਆਪਣਾ ਪਤੀ, ਇਸ ਇਲਾਕੇ ਦਾ ਸਭ ਤੋਂ ਰਸੂਖਦਾਰ ਸਰਦਾਰ ਜੋਰਾਵਰ ਸਿੰਘ ਸੀ। ਜੋਰਾਵਰ ਸਿੰਘ ਦੀਆਂ ਅੱਖਾਂ ਦੇ ਵਿੱਚ ਇਸ ਵੇਲੇ ਇਨਸਾਨੀਅਤ ਨਹੀਂ ਬਲਕਿ ਇੱਕ ਵਹਿਸ਼ੀ ਦਰਿੰਦਾ ਨਜ਼ਰ ਆ ਰਿਹਾ ਸੀ। ਉਸ ਦੇ ਮੱਥੇ ਤੇ ਪਸੀਨਾ ਸੀ ਅਤੇ ਸਾਹ ਫੁੱਲਿਆ ਹੋਇਆ ਸੀ। "ਪਾ ਲਾ ਇਹ ਲਹਿੰਗਾ, ਹੁਣੇ ਪਾ ਲਾ," ਜੋਰਾਵਰ ਸਿੰਘ ਨੇ ਦੰਦ ਪੀਸਦੇ ਹੋਏ ਬਹੁਤ ਹੀ ਦੱਬੀ ਪਰ ਖੌਫਨਾਕ ਆਵਾਜ਼ ਦੇ ਵਿੱਚ ਹੁਕਮ ਦਿੱਤਾ। "ਬਰਾਤ ਬੂਹੇ ਤੇ ਖੜੀ ਹੈ, ਸ਼ੇਰ ਸਿੰਘ ਵਰਗਾ ਅੜਬ ਲਾੜਾ ਬਾਹਰ ਇੰਤਜ਼ਾਰ ਕਰ ਰਿਹਾ ਹੈ। ਤੇਰੀ ਲਾਡਲੀ ਧੀ, ਜਿਸ ਨੂੰ ਤੂੰ ਸਿਰ ਚੜਾਇਆ ਸੀ, ਉਹ ਆਪਣੀ ਇੱਜ਼ਤ ਦਾ ਜਨਾਜ਼ਾ ਕੱਢ ਕੇ ਪਿਛਲੀ ਖਿੜਕੀ ਰਸਤੇ ਆਪਣੇ ਯਾਰ ਨਾਲ ਭੱਜ ਚੁੱਕੀ ਹੈ। ਹੁਣ ਜੇ ਮੇਰੀ ਇੱਜ਼ਤ ਬਚ ਸਕਦੀ ਹੈ ਤਾਂ ਉਹ ਸਿਰਫ ਤੇਰੇ ਹੱਥ ਦੇ ਵਿੱਚ ਹੀ ਹੈ।" ਸਤਵੰਤ ਕੌਰ ਨੇ ਜੋਰਾਵਰ ਦੇ ਹੱਥ ਨੂੰ ਧੱਕਣ ਦੀ ਕੋਸ਼ਿਸ਼ ਕੀਤੀ। ਉਹ ਪੈਰਾਂ ਵਿੱਚ ਡਿੱਗ ਪਈ। "ਸਰਦਾਰ ਜੀ, ਤੁਹਾਨੂੰ ਹੋਸ਼ ਹੈ ਤੁਸੀਂ ਕੀ ਕਹਿ ਰਹੇ ਹੋ? ਮੈਂ ਤੁਹਾਡੀ ਪਤਨੀ ਹਾਂ, ਮੈਂ ਪ੍ਰੀਤ ਦੀ ਮਾਂ ਹਾਂ। ਮੈਂ ਆਪਣੀ ਹੀ ਧੀ ਦੇ ਲਾੜੇ ਨਾਲ ਲਾਵਾਂ ਕਿਵੇਂ ਲੈ ਸਕਦੀ ਹਾਂ? ਇਹ ਪਾਪ ਹੈ, ਇਹ ਅਨਰਥ ਹੈ। ਗੁਰੂ ਸਾਹਿਬ ਕੀ ਕਹਿਣਗੇ? ਦੁਨੀਆ ਕੀ ਕਹੇਗੀ? ਮੈਨੂੰ ਮਾਰ ਦਿਓ, ਪਰ ਇਹ ਪਾਪ ਨਾ ਕਰਵਾਓ। ਜੋਰਾਵਰ ਸਿੰਘ ਨੇ ਆਪਣੀ ਡੱਬ ਵਿੱਚੋਂ ਲੋਡ ਕੀਤਾ ਹੋਇਆ ਰਿਵਾਲਵਰ ਕੱਢਿਆ ਅਤੇ ਸਤਵੰਤ ਕੌਰ ਦੇ ਮੱਥੇ ਤੇ ਰੱਖ ਦਿੱਤਾ। ਉਸ ਦੀਆਂ ਉਂਗਲਾਂ ਟ੍ਰਿਗਰ ਤੇ ਸਨ। "ਪਾਪ ਪੁੰਨ ਦਾ ਹਿਸਾਬ ਬਾਅਦ ਵਿੱਚ ਕਰਾਂਗੇ ਸਤਵੰਤ, ਇਸ ਵੇਲੇ ਸਵਾਲ ਮੇਰੀ ਪੱਗ ਦਾ ਹੈ। ਜੇ ਮੇਰੇ ਸ਼ੇਰ ਸਿੰਘ ਖਾਲੀ ਹੱਥ ਮੁੜ ਗਿਆ ਘਰੋਂ ਤਾਂ ਉਹ ਮੇਰਾ ਪੂਰਾ ਖਾਨਦਾਨ ਖਤਮ ਕਰ ਦੇਵੇਗਾ। ਮੇਰੇ ਕੋਲ ਦੋ ਹੀ ਰਸਤੇ ਨੇ, ਜਾਂ ਤਾਂ ਮੈਂ ਹੁਣੇ ਤੈਨੂੰ ਗੋਲੀ ਮਾਰ ਦੇਵਾਂ ਅਤੇ ਫਿਰ ਆਪਣੇ ਆਪ ਨੂੰ ਮਾਰ ਲਵਾਂ ਤੇ ਜਦੋਂ ਬਰਾਤ ਅੰਦਰ ਆਵੇ ਤਾਂ ਲਾਸ਼ਾਂ ਮਿਲਣ, ਜਾਂ ਫਿਰ ਤੂੰ ਚੁੱਪਚਾਪ ਇਹ ਸੂਟ ਪਾ ਲਾ, ਲੰਬਾ ਘੁੰਡ ਕੱਢ ਕੇ ਅਤੇ ਪ੍ਰੀਤ ਬਣ ਕੇ ਡੋਲੀ ਦੇ ਵਿੱਚ ਬੈਠ ਜਾ। ਰਾਤ ਨੂੰ ਮੈਂ ਆਪੇ ਕੋਈ ਬਹਾਨਾ ਬਣਾ ਕੇ ਤੈਨੂੰ ਲੈ ਆਵਾਂਗਾ, ਜਾਂ ਫਿਰ ਕਹਿ ਦਿਆਂਗੇ ਕੁੜੀ ਬਿਮਾਰ ਹੋ ਗਈ ਹੈ, ਪਰ ਹੁਣੇ ਹੁਣੇ ਤੈਨੂੰ ਲਾੜੀ ਬਣਨਾ ਹੀ ਜ਼ਰੂਰ ਪਵੇਗਾ।" ਬਾਹਰ ਢੋਲ ਦੀ ਆਵਾਜ਼ ਤੇਜ਼ ਹੋ ਗਈ ਸੀ। "ਆ ਗਈ ਬਰਾਤ" ਦੇ ਬੋਲ ਸੁਣਾਈ ਦੇ ਰਹੇ ਸਨ। ਸਤਵੰਤ ਕੌਰ ਕੋਲ ਸੋਚਣ ਦਾ ਸਮਾਂ ਨਹੀਂ ਸੀ। ਇੱਕ ਪਾਸੇ ਮੌਤ ਸੀ, ਦੂਜੇ ਪਾਸੇ ਇੱਕ ਅਜਿਹਾ ਨਰਕ ਜਿਸ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਇੱਕ ਪਤਨੀ, ਇੱਕ ਔਰਤ ਦੀ ਬੇਬਸੀ ਉਸ ਬੰਦ ਕਮਰੇ ਦੀਆਂ ਕੰਧਾਂ ਨਾਲ ਟਕਰਾ ਰਹੀ ਸੀ। ਕੰਬਦੇ ਹੱਥਾਂ ਨਾਲ, ਹੰਝੂਆਂ ਦੇ ਵਿੱਚ ਭਿੱਜੇ ਚਿਹਰੇ ਨਾਲ ਉਸਨੇ ਉਹ ਲਾਲ ਲਹਿੰਗਾ ਚੁੱਕਿਆ ਜੋ ਉਸ ਦੀ ਧੀ ਲਈ ਬਣਿਆ ਸੀ। ਉਸਨੇ ਆਪਣੀ ਹੀ ਧੀ ਦਾ ਸੁਹਾਗ ਜੋੜਾ ਆਪਣੇ ਸਰੀਰ ਤੇ ਪਾਉਣਾ ਸ਼ੁਰੂ ਕਰ ਦਿੱਤਾ। ਹਰ ਕੱਪੜਾ ਪਾਉਂਦੇ ਵੇਲੇ ਉਸ ਨੂੰ ਲੱਗ ਰਿਹਾ ਸੀ ਜਿਵੇਂ ਉਹ ਆਪਣੀ ਆਤਮਾ ਦਾ ਕਤਲ ਕਰ ਰਹੀ ਹੋਵੇ। ਜੋਰਾਵਰ ਸਿੰਘ ਦੇ ਦਰਵਾਜ਼ੇ ਤੇ ਖੜਾ ਪਹਿਰਾ ਦੇ ਰਿਹਾ ਸੀ ਕਿ ਕੋਈ ਅੰਦਰ ਨਾ ਆ ਜਾਵੇ। ਕੁਝ ਹੀ ਮਿੰਟਾਂ ਦੇ ਵਿੱਚ 35 ਸਾਲਾਂ ਦੀ ਸਤਵੰਤ ਕੌਰ, ਜੋ ਪਹਿਲਾਂ ਹੀ ਵਿਆਹੀ ਹੋਈ ਸੀ, ਉਹ ਸਿਰ ਤੋਂ ਪੈਰਾਂ ਤੱਕ ਲਾਲ ਜੋੜੇ ਦੇ ਵਿੱਚ ਸਜ ਗਈ ਸੀ। ਉਸਨੇ ਲੰਮਾ ਘੁੰਡ ਕੱਢ ਲਿਆ ਸੀ ਤਾਂ ਜੋ ਚਿਹਰਾ ਅਤੇ ਉਸ ਦੀ ਉਮਰ ਲੁਕੀ ਰਹੇ। ਉਹ ਇੱਕ ਜਿੰਦਾ ਲਾਸ਼ ਵਾਂਗ ਖੜੀ ਸੀ, ਤਿਆਰ ਸੀ ਉਹ ਗੁਨਾਹ ਲਈ ਜੋ ਇਤਿਹਾਸ ਵਿੱਚ ਸ਼ਾਇਦ ਪਹਿਲੀ ਵਾਰ ਹੋਣ ਜਾ ਰਿਹਾ ਸੀ। ਪਰ ਇਹ ਸਭ ਹੋਇਆ ਕਿਵੇਂ? ਇਹ ਹੱਸਦਾ ਵਸਦਾ ਵਿਆਹ ਵਾਲਾ ਘਰ ਇਸ ਭਿਆਨਕ ਮੋੜ ਤੇ ਕਿਵੇਂ ਪਹੁੰਚਿਆ? ਇਸ ਨੂੰ ਸਮਝਣ ਲਈ ਸਾਨੂੰ ਵਿਆਹ ਦੀਆਂ ਤਿਆਰੀਆਂ, ਉਸ ਘਰ ਦੇ ਅੰਦਰੂਨੀ ਮਾਹੌਲ ਨੂੰ ਜ਼ਰੂਰ ਦੇਖਣਾ ਪਵੇਗਾ। ਗੱਲ ਸ਼ੁਰੂ ਹੁੰਦੀ ਹੈ ਕੁਝ ਮਹੀਨੇ ਪਹਿਲਾਂ ਤੋਂ। ਜ਼ੋਰਾਵਰ ਸਿੰਘ ਆਪਣੇ ਇਲਾਕੇ ਦੀ ਸਰਦਾਰੀ ਕਾਇਮ ਰੱਖਣ ਲਈ ਆਪਣੀ ਧੀ ਪ੍ਰੀਤ ਦਾ ਰਿਸ਼ਤਾ ਦੂਜੇ ਪਿੰਡ ਦੇ ਸਭ ਤੋਂ ਤਕੜੇ ਜ਼ਿਮੀਂਦਾਰ ਦਲਜੀਤ ਸਿੰਘ ਦੇ ਪੁੱਤਰ ਸ਼ੇਰ ਸਿੰਘ ਨਾਲ ਤੈਅ ਕਰ ਆਇਆ ਸੀ। ਸ਼ੇਰ ਸਿੰਘ ਦੀ ਉਮਰ 28 ਸਾਲ ਦੀ ਸੀ, ਪਰ ਉਸ ਦੀ ਸ਼ੋਹਰਤ ਚੰਗੀ ਨਹੀਂ ਸੀ। ਉਹ ਸ਼ਰਾਬੀ, ਅੜਬ ਅਤੇ ਗੋਲੀ ਚਲਾਉਣ ਵਿੱਚ ਮਾਹਰ ਸੀ। ਲੋਕ ਉਸ ਦੇ ਪਰਛਾਵੇਂ ਤੋਂ ਵੀ ਡਰਦੇ ਸਨ। ਪ੍ਰੀਤ, ਜੋ ਕਿ 18 ਸਾਲਾਂ ਦੀ ਸੀ, ਬਹੁਤ ਹੀ ਕੋਮਲ ਅਤੇ ਪੜ੍ਹੀ ਲਿਖੀ ਕੁੜੀ ਸੀ। ਉਹ ਇਸ ਰਿਸ਼ਤੇ ਤੋਂ ਬਿਲਕੁਲ ਖੁਸ਼ ਨਹੀਂ ਸੀ। ਉਹ ਆਪਣੇ ਕਾਲਜ ਇੱਕ ਸਾਥੀ ਰਮਨ ਨੂੰ ਪਸੰਦ ਕਰਦੀ ਸੀ। ਉਸਨੇ ਕਈ ਵਾਰ ਆਪਣੀ ਮਤਰੇਈ ਮਾਂ ਸਤਵੰਤ ਕੌਰ ਅੱਗੇ ਤਰਲੇ ਵੀ ਪਾਏ ਸਨ, ਮਾਂ ਮੈਨੂੰ ਬਚਾ ਲੈ, ਬਾਪੂ ਜੀ ਮੈਨੂੰ ਸ਼ੇਰ ਦੇ ਮੂੰਹ ਦੇ ਵਿੱਚ ਦੇ ਰਹੇ ਨੇ, ਉਹ ਬੰਦਾ ਚੰਗਾ ਨਹੀਂ ਹੈ, ਮੇਰੀ ਜ਼ਿੰਦਗੀ ਖਰਾਬ ਹੋ ਜਾਏਗੀ। ਸਤਵੰਤ ਕੌਰ, ਜੋ ਖੁਦ ਜ਼ੋਰਾਵਰ ਸਿੰਘ ਦੇ ਦਬਾਅ ਹੇਠ ਜੀ ਰਹੀ ਸੀ, ਉਸਨੇ ਇੱਕ ਦੋ ਵਾਰ ਹਿੰਮਤ ਕਰਕੇ ਜ਼ੋਰਾਵਰ ਨਾਲ ਗੱਲ ਵੀ ਕੀਤੀ ਸੀ, ਪਰ ਹਰ ਵਾਰ ਉਸ ਨੂੰ ਚੁੱਪ ਕਰਵਾ ਦਿੱਤਾ ਜਾਂਦਾ ਸੀ। ਖਬਰਦਾਰ ਜੇ ਤੂੰ ਮੇਰੀ ਧੀ ਦੇ ਕੰਨ ਭਰੇ, ਮੈਂ ਜੋ ਫੈਸਲਾ ਲੈ ਲਿਆ ਹੈ ਉਹ ਪੱਥਰ ਤੇ ਲਕੀਰ ਹੈ, ਜ਼ੋਰਾਵਰ ਨੇ ਸਾਫ਼ ਹੀ ਕਹਿ ਦਿੱਤਾ ਸੀ। ਵਿਆਹ ਵਾਲੇ ਦਿਨ ਸਵੇਰ ਤੋਂ ਹੀ ਪ੍ਰੀਤ ਗਾਇਬ ਜਿਹੀ ਸੀ। ਘਰ ਦੇ ਵਿੱਚ ਰੌਲਾ ਰੱਪਾ ਸੀ, ਹਲਵਾਈ ਮਿਠਾਈਆਂ ਬਣਾ ਰਹੇ ਸਨ, ਰਿਸ਼ਤੇਦਾਰ ਨਾਸ਼ਤਾ ਕਰ ਰਹੇ ਸਨ। ਜ਼ੋਰਾਵਰ ਸਿੰਘ ਬੜੇ ਮਾਣ ਨਾਲ ਮਹਿਮਾਨਾਂ ਦਾ ਸਵਾਗਤ ਕਰ ਰਿਹਾ ਸੀ। ਉਸ ਨੂੰ ਲੱਗ ਰਿਹਾ ਸੀ ਕਿ ਅੱਜ ਉਸ ਦੀ ਇੱਜ਼ਤ ਦੁੱਗਣੀ ਹੋ ਜਾਵੇਗੀ। ਜਦੋਂ ਬਰਾਤ ਆਉਣ ਵਿੱਚ ਸਿਰਫ 1 ਘੰਟਾ ਰਹਿ ਗਿਆ ਤਾਂ ਸਤਵੰਤ ਕੌਰ ਪ੍ਰੀਤ ਨੂੰ ਵਿਆਹ ਕਰਨ ਲਈ ਉਸ ਦੇ ਕਮਰੇ ਦੇ ਵਿੱਚ ਗਈ। ਦਰਵਾਜ਼ਾ ਖੜਕਾਇਆ, ਪਰ ਕੋਈ ਜਵਾਬ ਨਹੀਂ ਆਇਆ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਦਾ ਦ੍ਰਿਸ਼ ਦੇਖ ਕੇ ਉਸ ਦੇ ਹੋਸ਼ ਹੀ ਉੱਡ ਗਏ ਸਨ। ਖਿੜਕੀ ਖੁੱਲੀ ਪਈ ਸੀ, ਇੱਕ ਰੱਸਾ ਲਟਕ ਰਿਹਾ ਸੀ ਅਤੇ ਸ਼ੀਸ਼ੇ ਤੇ ਇੱਕ ਚਿੱਠੀ ਪਈ ਹੋਈ ਸੀ। ਮਾਂ ਮੈਨੂੰ ਮਾਫ ਕਰ ਦੇਣਾ, ਮੈਂ ਸ਼ੇਰ ਸਿੰਘ ਨਾਲ ਵਿਆਹ ਕਰਕੇ ਰੋਜ਼ ਮਰਨ ਨਾਲੋਂ ਰਮਨ ਨਾਲ ਭੱਜ ਕੇ ਇੱਕ ਵਾਰ ਮਰਨਾ ਕਬੂਲ ਕਰਦੀ ਹਾਂ, ਮੈਨੂੰ ਲੱਭਿਓ ਨਾ। ਇਹ ਖਬਰ ਜਦੋਂ ਜ਼ੋਰਾਵਰ ਸਿੰਘ ਨੂੰ ਮਿਲੀ ਤਾਂ ਉਸ ਦਾ ਹੰਕਾਰ ਚਕਨਾਚੂਰ ਹੋ ਗਿਆ ਸੀ, ਪਰ ਉਸ ਤੋਂ ਵੀ ਵੱਡਾ ਡਰ ਸੀ ਸ਼ੇਰ ਸਿੰਘ ਦਾ ਗੁੱਸਾ। ਬਰਾਤ ਪਿੰਡ ਦੀ ਫਿਰਨੀ ਤੇ ਪਹੁੰਚ ਚੁੱਕੀ ਸੀ। ਜੇ ਹੁਣ ਬਰਾਤ ਵਾਪਸ ਮੁੜਦੀ ਤਾਂ ਜ਼ੋਰਾਵਰ ਸਿੰਘ ਦੀ ਨੱਕ ਤਾਂ ਵੱਢੀ ਹੀ ਜਾਣੀ ਸੀ, ਨਾਲ ਹੀ ਪਿੰਡ ਵਿੱਚ ਖੂਨ ਦੀਆਂ ਨਦੀਆਂ ਵਹਿ ਜਾਣੀਆਂ ਸਨ, ਕਿਉਂਕਿ ਸ਼ੇਰ ਸਿੰਘ ਬੇਇੱਜ਼ਤੀ ਬਰਦਾਸ਼ਤ ਨਹੀਂ ਕਰਨ ਵਾਲਾ ਬੰਦਾ ਸੀ। ਇਸੇ ਡਰ ਅਤੇ ਹੰਕਾਰ ਨੇ ਜ਼ੋਰਾਵਰ ਸਿੰਘ ਨੂੰ ਪਾਗਲ ਕਰ ਦਿੱਤਾ ਸੀ। ਉਸਨੇ ਆਪਣੀ ਹੀ ਪਤਨੀ ਨੂੰ, ਜੋ ਪ੍ਰੀਤ ਦੀ ਮਾਂ ਸਮਾਨ ਸੀ, ਉਸਦੇ ਲਹਿੰਗੇ ਵਿੱਚ ਲੁਕਾ ਕੇ ਘੁੰਡ ਕਢਵਾ ਕੇ ਲਾੜੀ ਬਣਾ ਦਿੱਤਾ। ਹੁਣ ਉਹ ਜਾਣਦਾ ਸੀ ਕਿ ਸਤਵੰਤ ਕੌਰ ਦਾ ਕੱਦ ਕਾਠ ਪ੍ਰੀਤ ਵਰਗਾ ਹੀ ਹੈ ਅਤੇ ਘੁੰਡ ਕਾਰਨ ਕੋਈ ਚਿਹਰਾ ਨਹੀਂ ਦਿਖ ਸਕੇਗਾ। ਉਸਨੇ ਸੋਚਿਆ ਸੀ ਕਿ ਇੱਕ ਵਾਰ ਬਰਾਤ ਲੈ ਜਾਵੇ, ਫਿਰ ਰਾਤ ਨੂੰ ਉਹ ਜਾ ਕੇ ਕੋਈ ਨਾ ਕੋਈ ਡਰਾਮਾ ਕਰਕੇ ਸਤਵੰਤ ਨੂੰ ਵਾਪਸ ਲੈ ਆਵੇਗਾ। ਹੁਣ ਵਾਪਸ ਆਉਂਦੇ ਹਾਂ ਵਿਆਹ ਦੇ ਮੰਡਪ ਦੇ ਵਿੱਚ ਆਨੰਦ ਕਾਰਜਾਂ ਦਾ ਸਮਾਂ ਹੋ ਗਿਆ ਸੀ। ਰਾਗੀ ਸਿੰਘ ਕੀਰਤਨ ਕਰ ਰਹੇ ਸਨ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋ ਚੁੱਕਿਆ ਸੀ। ਸ਼ੇਰ ਸਿੰਘ ਜੋ ਲਾੜਾ ਬਣਿਆ ਬੈਠਾ ਸੀ, ਉਸਨੇ ਹਲਕੀ ਸ਼ਰਾਬ ਪੀਤੀ ਹੋਈ ਸੀ, ਜੋ ਕਿ ਉਸਦੀ ਆਦਤ ਸੀ। ਉਹ ਆਪਣੇ ਦੋਸਤਾਂ ਨਾਲ ਹੱਸ ਰਿਹਾ ਸੀ। ਉਸ ਨੂੰ ਆਪਣੀ ਜਿੱਤ ਦਾ ਗੁਮਾਨ ਸੀ ਕਿ ਉਹ ਇੰਨੇ ਸੋਹਣੇ ਰੂਪ ਵਾਲੀ ਪ੍ਰੀਤ ਨੂੰ ਵਿਆਹ ਕੇ ਲੈ ਜਾ ਰਿਹਾ ਹੈ। ਜਦੋਂ ਲਾੜੀ ਨੂੰ ਲਿਆਂਦਾ ਗਿਆ ਤਾਂ ਸਭ ਦੀਆਂ ਨਜ਼ਰਾਂ ਉਸ ਤੇ ਟਿਕ ਗਈਆਂ। ਸਤਵੰਤ ਕੌਰ ਜੋ ਲਾਲ ਲਹਿੰਗੇ ਦੇ ਵਿੱਚ ਲਿਪਟੀ ਹੋਈ ਸੀ, ਉਸ ਦੇ ਪੈਰ ਮਸਾਂ ਪੁੱਟੇ ਜਾ ਰਹੇ ਸਨ। ਉਹ ਇੰਨਾ ਕੰਬ ਰਹੀ ਸੀ ਕਿ ਨਾਲ ਤੁਰਿਆ ਰਿਸ਼ਤੇਦਾਰ ਔਰਤਾਂ, ਜਿਨ੍ਹਾਂ ਨੂੰ ਜ਼ੋਰਾਵਰ ਨੇ ਇਹ ਕਹਿ ਕੇ ਚੁੱਪ ਕਰਵਾਇਆ ਸੀ ਕਿ ਕੁੜੀ ਬਿਮਾਰ ਹੈ ਅਤੇ ਬਹੁਤ ਭਾਵੁਕ ਹੈ, ਉਸ ਨੂੰ ਸਹਾਰਾ ਦੇ ਕੇ ਲਿਆ ਰਹੀਆਂ ਸਨ। ਸਤਵੰਤ ਕੌਰ ਗੁਰੂ ਮਹਾਰਾਜ ਜੀ ਦੇ ਹਜ਼ੂਰ ਬੈਠੀ, ਉਸ ਦਾ ਦਿਲ ਚੀਕ ਰਿਹਾ ਸੀ ਤੇ ਹੇ ਪਾਤਸ਼ਾਹ ਜੀ, ਮੇਰੇ ਨਾਲ ਕੀ ਹੋ ਰਿਹਾ ਹੈ? ਮੈਂ ਸੁਹਾਗਣ ਹੁੰਦੇ ਹੋਏ ਵੀ ਦੁਬਾਰਾ ਲਾਵਾਂ ਲੈ ਰਹੀ ਹਾਂ, ਉਹ ਵੀ ਆਪਣੀ ਧੀ ਦੇ ਲਾੜੇ ਨਾਲ। ਮੈਨੂੰ ਧਰਤੀ ਦੇ ਵਿੱਚ ਸਮਾ ਲੈ। ਗ੍ਰੰਥੀ ਸਿੰਘ ਨੇ ਅਰਦਾਸ ਕੀਤੀ। ਲਾਵਾਂ ਸ਼ੁਰੂ ਹੋਈਆਂ। ਪਹਿਲੀ ਲਾਂਵ ਸਤਵੰਤ ਕੌਰ ਉੱਠੀ। ਉਸ ਨੂੰ ਲੱਗਾ ਜਿਵੇਂ ਉਹ ਅੱਗ ਦੇ ਅੰਗਿਆਰਿਆਂ ਤੇ ਚੱਲ ਰਹੀ ਹੋਵੇ। ਜ਼ੋਰਾਵਰ ਸਿੰਘ ਪਿੱਛੇ ਖੜਾ ਤਿੱਖੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਉਸ ਦਾ ਹੱਥ ਲਗਾਤਾਰ ਆਪਣੀ ਜੇਬ ਦੇ ਵਿੱਚ ਪਏ ਹਥਿਆਰ ਤੇ ਹੀ ਸੀ। ਦੂਜੀ ਲਾਵ ਅਚਾਨਕ ਸਤਵੰਤ ਕੌਰ ਦਾ ਪੈਰ ਤਿਲਕਿਆ, ਉਹ ਡਿੱਗਣ ਲੱਗੀ। ਸ਼ੇਰ ਸਿੰਘ ਨੇ ਅੱਗੇ ਵੱਧ ਕੇ ਉਸ ਨੂੰ ਬਾਹੋਂ ਫੜ ਲਿਆ। ਉਸ ਪਲ ਸਤਵੰਤ ਕੌਰ ਦਾ ਸਾਹ ਰੁਕ ਗਿਆ। ਜੇ ਸ਼ੇਰ ਸਿੰਘ ਨੇ ਹੱਥ ਦੀ ਛੋਹ ਤੋਂ ਪਹਿਚਾਣ ਹੀ ਲਿਆ ਸੀ, ਪਰ ਸ਼ੇਰ ਸਿੰਘ ਨੇ ਸਿਰਫ ਇੰਨਾ ਕਿਹਾ, "ਸੰਭਲ ਕੇ ਜੀ।" ਉਸ ਨੂੰ ਲੱਗਾ ਨਵੀਂ ਵਹੁਟੀ ਘਬਰਾ ਗਈ ਹੈ। ਤੀਜੀ ਅਤੇ ਚੌਥੀ ਲਾਂਵ ਸੀ ਇਸੇ ਤਰ੍ਹਾਂ ਡਰ ਅਤੇ ਦਹਿਸ਼ਤ ਦੇ ਸਹਾਏ ਹੇਠ ਸੰਪੰਨ ਹੋਈ। ਵਿਆਹ ਹੋ ਗਿਆ ਸੀ। ਸਤਵੰਤ ਕੌਰ ਜ਼ੋਰਾਵਰ ਸਿੰਘ ਦੀ ਪਤਨੀ ਸੀ। ਹੁਣ ਕਾਗਜ਼ਾਂ ਦੇ ਵਿੱਚ ਅਤੇ ਸਮਾਜ ਦੀਆਂ ਨਜ਼ਰਾਂ ਦੇ ਵਿੱਚ ਸ਼ੇਰ ਸਿੰਘ ਦੀ ਪਤਨੀ ਬਣ ਚੁੱਕੀ ਸੀ। ਡੋਲੀ ਤੁਰਨ ਦਾ ਵੇਲਾ ਆਇਆ। ਇਹ ਸਭ ਤੋਂ ਔਖਾ ਪਲ ਸੀ। ਸਤਵੰਤ ਕੌਰ ਇੰਨਾ ਰੋਈ, ਇੰਨਾ ਵਿਰਲਾਪ ਕੀਤਾ ਕਿ ਦੇਖਣ ਵਾਲਿਆਂ ਦੀਆਂ ਅੱਖਾਂ ਭਰ ਆਈਆਂ। ਪਿੰਡ ਦੀਆਂ ਔਰਤਾਂ ਕਹਿ ਰਹੀਆਂ ਸਨ, ਧੀ ਨੂੰ ਮਾਪਿਆਂ ਨਾਲ ਕਿੰਨਾ ਮੋਹ ਹੈ, ਘਰ ਨਹੀਂ ਛੱਡਣਾ ਚਾਹੁੰਦੀ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਹ ਮੋਹ ਦੇ ਹੰਝੂ ਨਹੀਂ ਹਨ, ਬਲਕਿ ਇੱਕ ਔਰਤ ਦੀ ਬੇਬਸੀ ਅਤੇ ਮੌਤ ਦੇ ਡਰ ਦੇ ਹੰਝੂ ਨੇ। ਜ਼ੋਰਾਵਰ ਸਿੰਘ ਨੇ ਉਸ ਨੂੰ ਗਲ ਨਾਲ ਲਗਾਉਣ ਦੇ ਬਹਾਨੇ ਕੰਨ ਦੇ ਵਿੱਚ ਕਿਹਾ, "ਬਸ ਕੁਝ ਘੰਟਿਆਂ ਦੀ ਗੱਲ ਹੈ, ਮੈਂ ਸ਼ਾਮ ਨੂੰ ਆਵਾਂਗਾ। ਤੂੰ ਬਸ ਕਮਰੇ ਦੀ ਕੁੰਡੀ ਲਗਾ ਕੇ ਰੱਖੀਂ ਅਤੇ ਘੁੰਡ ਨਾ ਚੁੱਕੀਂ। ਮੈਂ ਕਹਾਂਗਾ ਕਿ ਮੈਨੂੰ ਕੁੜੀ ਦੀ ਚਿੰਤਾ ਹੈ, ਮੈਂ ਵਾਪਸ ਲੈ ਜਾਵਾਂਗਾ।" ਸਤਵੰਤ ਕੌਰ ਨੂੰ ਜ਼ਬਰਦਸਤੀ ਡੋਲੀ ਜਾਣੀ ਕਿ ਕਾਰ ਦੇ ਵਿੱਚ ਬਿਠਾ ਦਿੱਤਾ ਗਿਆ। ਕਾਰ ਤੁਰ ਪਈ। ਜ਼ੋਰਾਵਰ ਸਿੰਘ ਦੇ ਮੱਥੇ ਤੋਂ ਪਸੀਨਾ ਪੂੰਝਿਆ ਗਿਆ। ਉਸ ਨੂੰ ਲੱਗਾ ਜੰਗ ਜਿੱਤ ਲਈ ਗਈ ਹੈ, ਪਰ ਅਸਲੀ ਜੰਗ ਤਾਂ ਹੁਣ ਸ਼ੁਰੂ ਹੋਣ ਵਾਲੀ ਹੈ। ਸ਼ੇਰ ਸਿੰਘ ਦਾ ਪਿੰਡ ਦੂਰ ਨਹੀਂ ਸੀ। ਬਰਾਤ ਪਹੁੰਚ ਗਈ ਸੀ। ਉੱਥੇ ਸ਼ਾਨਦਾਰ ਸਵਾਗਤ ਹੋਇਆ। ਸਤਵੰਤ ਕੌਰ ਨੂੰ ਇੱਕ ਬਹੁਤ ਹੀ ਸਜੇ ਹੋਏ ਕਮਰੇ ਦੇ ਵਿੱਚ ਬਿਠਾ ਦਿੱਤਾ ਗਿਆ। ਉਸਨੇ ਆਪਣਾ ਘੁੰਡ ਗੋਡਿਆਂ ਤੱਕ ਕੱਢਿਆ ਹੋਇਆ ਸੀ ਅਤੇ ਚੁੱਪਚਾਪ ਇੱਕ ਬੁੱਤ ਵਾਂਗ ਬੈਠੀ ਸੀ। ਘਰ ਦੀਆਂ ਔਰਤਾਂ, ਭੈਣਾਂ, ਭਾਬੀਆਂ ਮਜ਼ਾਕ ਕਰ ਰਹੀਆਂ ਸਨ। "ਭਾਬੀ ਜੀ, ਮੂੰਹ ਤਾਂ ਦਿਖਾਓ," ਇੱਕ ਨਣਦ ਨੇ ਕਿਹਾ। ਸਤਵੰਤ ਕੌਰ ਨੇ ਨਾਂਹ ਦੇ ਵਿੱਚ ਸਿਰ ਹਿਲਾਇਆ। ਉਹ ਡਰ ਗਈ, ਨਾਲ ਕੰਬ ਵੀ ਰਹੀ ਸੀ। ਕਿਸੇ ਨੇ ਸੋਚਿਆ ਸ਼ਾਇਦ ਉਹ ਬਹੁਤ ਸ਼ਰਮਾ ਸ਼ਕਲ ਹੈ ਜਾਂ ਪੇਕਿਆਂ ਦੀ ਯਾਦ ਵਿੱਚ ਉਦਾਸ ਹੈ। ਹੌਲੀ-ਹੌਲੀ ਸ਼ਾਮ ਢਲੀ, ਰਾਤ ਹੋ ਗਈ ਸੀ। ਮਹਿਮਾਨ ਚਲੇ ਗਏ। ਹਵੇਲੀ ਦੇ ਵਿੱਚ ਸ਼ਾਂਤੀ ਛਾ ਗਈ। ਉਹ ਸਮਾਂ ਸੀ ਜਿਸ ਦਾ ਸਤਵੰਤ ਕੌਰ ਨੂੰ ਸਭ ਤੋਂ ਵੱਧ ਡਰ ਸੀ। ਜ਼ੋਰਾਵਰ ਸਿੰਘ ਦਾ ਫੋਨ ਬੰਦ ਆ ਰਿਹਾ ਸੀ। ਜ਼ੋਰਾਵਰ ਸਿੰਘ ਜੋ ਸਾਰਾ ਦਿਨ ਤਣਾਅ ਦੇ ਵਿੱਚ ਸੀ, ਉਸਨੇ ਸ਼ਾਮ ਨੂੰ ਇੰਨੀ ਸ਼ਰਾਬ ਪੀ ਲਈ ਸੀ ਕਿ ਉਹ ਆਪਣੇ ਘਰ ਬੇਹੋਸ਼ ਹੋ ਕੇ ਸੌਂ ਗਿਆ ਸੀ। ਉਸਨੇ ਆਪਣੀ ਪਤਨੀ ਨੂੰ ਸ਼ੇਰਾਂ ਦੇ ਮੂੰਹ ਦੇ ਵਿੱਚ ਛੱਡ ਦਿੱਤਾ ਸੀ। ਰਾਤ ਦੇ 11 ਵੱਜ ਚੁੱਕੇ ਸਨ। ਸਤਵੰਤ ਕੌਰ ਬੈੱਡ ਦੇ ਇੱਕ ਕੋਨੇ ਦੇ ਵਿੱਚ ਸੁੰਗੜੀ ਬੈਠੀ ਸੀ। ਉਸ ਦੀਆਂ ਨਜ਼ਰਾਂ ਦਰਵਾਜ਼ੇ ਤੇ ਟਿਕੀਆਂ ਹੋਈਆਂ ਸਨ।
ਅਚਾਨਕ ਦਰਵਾਜ਼ੇ ਦੀ ਕੁੰਡੀ ਖੁੱਲ੍ਹੀ। ਸ਼ੇਰ ਸਿੰਘ ਅੰਦਰ ਆਇਆ। ਉਹ ਨਸ਼ੇ ਦੇ ਵਿੱਚ ਧੁੱਤ ਸੀ। ਉਸ ਦੇ ਪੈਰ ਲੜਖੜਾ ਰਹੇ ਸਨ। ਉਸ ਦੇ ਹੱਥ ਦੇ ਵਿੱਚ ਸ਼ਰਾਬ ਦਾ ਗਲਾਸ ਸੀ। ਉਸਨੇ ਅੰਦਰ ਆ ਕੇ ਦਰਵਾਜ਼ੇ ਨੂੰ ਚਿਟਕਣੀ ਲਗਾ ਦਿੱਤੀ। ਸਤਵੰਤ ਕੌਰ ਦਾ ਸਾਹ ਹੀ ਰੁਕ ਗਿਆ ਸੀ। ਉਸ ਨੂੰ ਲੱਗਾ ਅੱਜ ਉਸ ਦੀ ਮੌਤ ਪੱਕੀ ਹੈ। ਸ਼ੇਰ ਸਿੰਘ ਦੇ ਕਮਰ ਤੇ ਪਿਸਤੌਲ ਲੱਗਾ ਹੋਇਆ ਸੀ। ਸ਼ੇਰ ਸਿੰਘ ਹੱਸਦਾ ਹੋਇਆ ਬੈੱਡ ਦੇ ਨੇੜੇ ਆਇਆ। ਪ੍ਰੀਤ, ਕੀ ਗੱਲ ਹੈ? ਤੂੰ ਕੀ ਕੀ ਗੱਲ ਕਰਨਾ ਚਾਹੁੰਦੀ ਹੈ? ਬੜੀ ਉਡੀਕ ਕਰਵਾਈ ਹੈ। ਸਾਰਾ ਦਿਨ ਤੇਰਾ ਘੁੰਡ ਦੇਖਦਾ ਰਿਹਾ, ਹੁਣ ਤਾਂ ਚੰਦ ਵਰਗਾ ਮੁਖੜਾ ਦਿਖਾ ਦੇ। ਅੱਜ ਤਾਂ ਸਾਡੀ ਰਾਤ ਹੈ। ਸਤਵੰਤ ਕੌਰ ਨੇ ਘੁੰਡ ਹੋਰ ਕੱਸ ਲਿਆ। ਉਸਨੇ ਆਪਣੇ ਹੱਥ ਜੋੜ ਲਏ, ਪਰ ਮੂੰਹੋਂ ਕੁਝ ਨਾ ਬੋਲੀ। ਸ਼ੇਰ ਸਿੰਘ ਨੂੰ ਨਸ਼ੇ ਦੇ ਵਿੱਚ ਗੁੱਸਾ ਆ ਗਿਆ। ਉਸ ਨੂੰ ਲੱਗਾ ਕਿ ਕੁੜੀ ਉਸ ਨੂੰ ਪਸੰਦ ਨਹੀਂ ਕਰਦੀ ਜਾਂ ਫਿਰ ਨਖਰੇ ਕਰ ਰਹੀ ਹੈ। ਦੇਖ, ਮੈਨੂੰ ਨਖਰੇ ਪਸੰਦ ਨਹੀਂ ਹਨ। ਸ਼ੇਰ ਸਿੰਘ ਨੇ ਗਲਾਸ ਮੇਜ਼ ਤੇ ਰੱਖਿਆ। ਤੇਰੇ ਪਿਓ ਨੇ ਮੇਰੇ ਅੱਗੇ ਹੱਥ ਜੋੜ ਕੇ ਇਹ ਰਿਸ਼ਤਾ ਕੀਤਾ ਸੀ। ਅਸੀਂ ਕੋਈ ਜ਼ਬਰਦਸਤੀ ਨਹੀਂ ਕੀਤੀ। ਹੁਣ ਜੇ ਤੂੰ ਮੇਰੀ ਹੋ ਹੀ ਗਈ ਹੈ ਤਾਂ ਇਹ ਪਰਦਾ ਕਾਹਦਾ? ਸਤਵੰਤ ਕੌਰ ਪਿੱਛੇ ਹਟ ਗਈ। ਉਹ ਕੰਧ ਨਾਲ ਲੱਗ ਗਈ। ਸ਼ੇਰ ਸਿੰਘ ਦਾ ਸਬਰ ਟੁੱਟ ਗਿਆ। ਮੈਂ ਕਿਹਾ, ਮੂੰਹ ਦਿਖਾ। ਉਸਨੇ ਝਪਟ ਕੇ ਸਤਵੰਤ ਕੌਰ ਦੇ ਦੋਵੇਂ ਹੱਥ ਫੜ ਲਏ। ਸਤਵੰਤ ਕੌਰ ਨੇ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਇੱਕ ਮਰਦ ਦੀ ਤਾਕਤ ਅੱਗੇ ਉਹ ਬੇਵੱਸ ਸੀ। ਖਿੱਚੋਤਾਣ ਵਿੱਚ ਸ਼ੇਰ ਸਿੰਘ ਨੇ ਦੂਜੇ ਹੱਥ ਨਾਲ ਜ਼ੋਰਦਾਰ ਝਟਕਾ ਮਾਰਿਆ ਅਤੇ ਸਤਵੰਤ ਕੌਰ ਦੀ ਚੁੰਨੀ ਖਿੱਚੀ ਗਈ। ਘੁੰਡ ਉਤਰ ਗਿਆ, ਚੁੰਨੀ ਫਰਸ਼ ਤੇ ਜਾ ਡਿੱਗੀ। ਕਮਰੇ ਦੀ ਤੇਜ਼ ਰੌਸ਼ਨੀ ਸਿੱਧੀ ਸਤਵੰਤ ਕੌਰ ਦੇ ਚਿਹਰੇ ਤੇ ਪਈ। ਉਸ ਪਲ ਕਮਰੇ ਦੇ ਵਿੱਚ ਅਜਿਹਾ ਸਨਾਟਾ ਛਾ ਗਿਆ ਜਿਵੇਂ ਸਮਾਂ ਰੁਕ ਗਿਆ ਹੋਵੇ। ਸ਼ੇਰ ਸਿੰਘ ਜੋ ਨਸ਼ੇ ਦੇ ਵਿੱਚ ਟੱਲੀ ਸੀ, ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ। ਉਸ ਦਾ ਨਸ਼ਾ ਇੱਕ ਪਲ ਦੇ ਵਿੱਚ ਹਿਰਨ ਹੋ ਗਿਆ। ਉਸ ਦਾ ਜਬਾੜਾ ਖੁੱਲ੍ਹਾ ਰਹਿ ਗਿਆ। ਉਸ ਦੇ ਸਾਹਮਣੇ ਕੋਈ 18 ਸਾਲ ਦੀ ਨਵੀਂ ਨਕੋਰ ਮੁਟਿਆਰ ਪ੍ਰੀਤ ਨਹੀਂ ਸੀ ਬੈਠੀ। ਉਸ ਦੇ ਸਾਹਮਣੇ ਇੱਕ 35 ਸਾਲਾਂ ਦੀ ਔਰਤ ਖੜ੍ਹੀ ਸੀ, ਜਿਸ ਦੀਆਂ ਅੱਖਾਂ ਸੁੱਜੀਆਂ ਹੋਈਆਂ ਸਨ, ਚਿਹਰੇ ਤੇ ਝੁਰੜੀਆਂ ਦੀ ਸ਼ੁਰੂਆਤ ਸੀ ਅਤੇ ਜੋ ਡਰ ਨਾਲ ਪੀਲੀ ਪੈ ਚੁੱਕੀ ਸੀ। ਅੱਜ ਸਭ ਤੋਂ ਵੱਡੀ ਗੱਲ, ਸ਼ੇਰ ਸਿੰਘ ਸਤਵੰਤ ਕੌਰ ਨੂੰ ਪਛਾਣਦਾ ਸੀ। ਉਸਨੇ ਰਿਸ਼ਤਾ ਕਰਨ ਵੇਲੇ ਅਤੇ ਕਈ ਸਮਾਗਮਾਂ ਦੇ ਵਿੱਚ ਉਸ ਨੂੰ ਜ਼ੋਰਾਵਰ ਸਿੰਘ ਦੇ ਨਾਲ ਦੇਖਿਆ ਸੀ। ਤੂੰ? ਸ਼ੇਰ ਸਿੰਘ ਦੇ ਮੂੰਹੋਂ ਇੱਕ ਦੱਬੀ ਹੋਈ ਚੀਕ ਨਿਕਲੀ। ਉਹ ਦੋ ਕਦਮ ਪਿੱਛੇ ਹਟ ਗਿਆ। ਤੂੰ ਤਾਂ ਜ਼ੋਰਾਵਰ ਸਿੰਘ ਦੀ ਘਰਵਾਲੀ ਏ, ਪ੍ਰੀਤ ਦੀ ਮਾਂ ਹੈ। ਕੀ ਇਹ ਮਜ਼ਾਕ ਹੈ? ਪ੍ਰੀਤ ਕਿੱਥੇ ਹੈ? ਸਤਵੰਤ ਕੌਰ ਸ਼ੇਰ ਸਿੰਘ ਦੇ ਪੈਰਾਂ ਵਿੱਚ ਢਹਿ ਪਈ। ਉਹ ਹੁਣ ਆਪਣੀ ਆਵਾਜ਼ ਰੋਕ ਨਹੀਂ ਸਕੀ। ਉਹ ਧਾਹਾਂ ਮਾਰ ਕੇ ਰੋਣ ਲੱਗੀ। ਮੈਨੂੰ ਮਾਫ਼ ਕਰ ਦਿਓ ਵੀਰ ਜੀ, ਮੈਨੂੰ ਮਾਫ਼ ਕਰ ਦਿਓ, ਪਰ ਮੇਰਾ ਕੋਈ ਕਸੂਰ ਨਹੀਂ, ਮੈਨੂੰ ਬਚਾ ਲਓ। ਜ਼ੋਰਾਵਰ ਸਿੰਘ ਨੇ ਮੈਨੂੰ ਮਜਬੂਰ ਕੀਤਾ ਸੀ। ਪ੍ਰੀਤ ਘਰੋਂ ਭੱਜ ਗਈ ਹੈ। ਉਸਨੇ ਮੇਰੇ ਸਿਰ ਤੇ ਬੰਦੂਕ ਰੱਖ ਦਿੱਤੀ ਸੀ। ਜੇ ਮੈਂ ਲਾੜੀ ਨਾ ਬਣੀ ਤਾਂ ਉਹ ਸਭ ਨੂੰ ਮਾਰ ਦੇਵੇਗਾ। ਮੈਂ ਤੁਹਾਡੀ ਧੀ ਸਮਾਨ ਹਾਂ, ਮੇਰੀ ਇੱਜ਼ਤ ਬਖਸ਼ ਦਿਓ। ਸ਼ੇਰ ਸਿੰਘ ਬੁੱਤ ਬਣ ਕੇ ਖੜ੍ਹਾ ਸੀ। ਉਸ ਦੇ ਦਿਮਾਗ ਦੇ ਵਿੱਚ ਤੂਫਾਨ ਚੱਲ ਰਿਹਾ ਸੀ। ਗੁੱਸਾ, ਹੈਰਾਨੀ, ਧੋਖਾ ਅਤੇ ਘਿਣ ਸਭ ਕੁਝ ਇਕੱਠਾ ਹੋ ਗਿਆ ਸੀ। ਸ਼ੇਰ ਸਿੰਘ ਬਾਰੇ ਪੂਰੇ ਇਲਾਕੇ ਦੇ ਵਿੱਚ ਜੋ ਜਾਣਿਆ ਜਾਂਦਾ ਸੀ, ਆਪਣੇ ਸੁਭਾਅ ਕਰਕੇ ਉਹ ਬਹੁਤ ਜ਼ਾਲਮ ਅਤੇ ਅੜਬ ਬੰਦਾ ਸੀ, ਜਿਸ ਨੂੰ ਕਿ ਹਰ ਕੋਈ ਜਾਣਦਾ ਸੀ, ਹਰ ਕੋਈ ਪਹਿਚਾਣਦਾ ਸੀ। ਉਸ ਦੇ ਜ਼ੁਲਮ ਦੇ ਕਾਏ ਹੋਏ ਲੋਕ ਵੀ ਉਸ ਤੋਂ ਬਹੁਤ ਜ਼ਿਆਦਾ ਡਰਦੇ ਸਨ। ਸੰਗਏ ਉਸ ਨੂੰ ਝੂਠ ਅਤੇ ਧੋਖੇ ਤੋਂ ਸਖਤ ਨਫ਼ਰਤ ਸੀ, ਪਰ ਔਰਤਾਂ ਦੇ ਹੱਥ ਚੁੱਕਣਾ ਉਸ ਦੀ ਫਿਤਰਤ ਨਹੀਂ ਸੀ। ਉਸਨੇ ਦੇਖਿਆ ਕਿ ਇੱਕ ਔਰਤ ਜੋ ਰਿਸ਼ਤੇ ਵਿੱਚ ਉਸ ਦੀ ਸੱਸ ਲੱਗਦੀ ਹੈ, ਸੋ ਆਖਰ ਹੁਣ ਉਸ ਦੇ ਨਾਲ ਉਹ ਕਿਹੋ ਜਿਹਾ ਸਲੂਕ ਕਰੇਗਾ? ਇਸ ਦੀ ਜਗ੍ਹਾ ਤਾਂ ਮਾਂ ਵਾਲੀ ਹੁੰਦੀ ਹੈ। ਉਹ ਉਸ ਦੇ ਪੈਰਾਂ ਦੇ ਵਿੱਚ ਰੁਲ ਰਹੀ ਹੈ, ਉਸ ਦੇ ਸਾਹਮਣੇ ਸਜ ਕੇ ਬੈਠੀ ਹੈ। ਇਹ ਸੋਚ ਕੇ ਹੀ ਉਸ ਨੂੰ ਜ਼ੋਰਾਵਰ ਸਿੰਘ ਤੇ ਇੰਨਾ ਗੁੱਸਾ ਆਇਆ ਕਿ ਉਸ ਦਾ ਸਰੀਰ ਕੰਬਣ ਲੱਗਾ। ਥੂ ਹੈ ਜ਼ੋਰਾਵਰ ਤੇਰੀ ਸੋਚ ਤੇ, ਤੂੰ ਆਪਣੀ ਇੱਜ਼ਤ ਬਚਾਉਣ ਲਈ ਆਪਣੀ ਹੀ ਪਤਨੀ ਦਾ ਸੌਦਾ ਕਰ ਦਿੱਤਾ। ਤੂੰ ਮੈਨੂੰ ਵੀ ਪਾਪੀ ਬਣਾ ਦਿੱਤਾ। ਸ਼ੇਰ ਸਿੰਘ ਨੇ ਜ਼ੋਰ ਨਾਲ ਕੰਧ ਤੇ ਮੁੱਕਾ ਮਾਰਿਆ। ਖੂਨ ਨਿਕਲ ਆਇਆ, ਪਰ ਉਸ ਨੂੰ ਦਰਦ ਮਹਿਸੂਸ ਨਹੀਂ ਹੋਇਆ। ਉਸ ਰਾਤ ਉਸ ਬੰਦ ਕਮਰੇ ਦੇ ਵਿੱਚ ਇੱਕ ਅਜੀਬ ਘਟਨਾ ਵਾਪਰੀ। ਜਿਸ ਸ਼ੇਰ ਸਿੰਘ ਤੋਂ ਦੁਨੀਆ ਡਰਦੀ ਸੀ, ਉਸਨੇ ਆਪਣਾ ਗੁੱਸਾ ਪੀ ਲਿਆ। ਉਸਨੇ ਝੁੱਕ ਕੇ ਆਪਣੀ ਲੋਈ ਸ਼ਾਲ ਚੁੱਕੀ ਅਤੇ ਸਤਵੰਤ ਕੌਰ ਦੇ ਉੱਪਰ ਪਾ ਦਿੱਤੀ। ਉਸ ਦਾ ਨੰਗਾ ਸਿਰ ਢੱਕ ਦਿੱਤਾ। "ਉੱਠ ਭੈਣੇ, ਉੱਠ ਖੜੀ ਹੋ।" ਸ਼ੇਰ ਸਿੰਘ ਦੀ ਆਵਾਜ਼ ਭਾਰੀ ਸੀ, ਪਰ ਉਸ ਵਿੱਚ ਹੁਣ ਵਹਿਸ਼ੀਪੁਣਾ ਨਹੀਂ ਸੀ। "ਤੂੰ ਮੇਰੇ ਲਈ ਪੂਜਣਯੋਗ ਹੈ। ਅੱਜ ਤੋਂ ਤੂੰ ਮੇਰੀ ਧਰਮ ਦੀ ਭੈਣ ਹੈ। ਜ਼ੋਰਾਵਰ ਨੇ ਜੋ ਕੀਤਾ, ਉਹ ਜਾਨਵਰਾਂ ਵਾਲਾ ਕੰਮ, ਪਰ ਮੈਂ ਜਾਨਵਰ ਨਹੀਂ ਹਾਂ। ਮੈਂ ਆਪਣੀ ਸੱਸ, ਆਪਣੀ ਮਾਂ ਸਮਾਨ ਔਰਤ ਵੱਲ ਮੈਲੀ ਅੱਖ ਨਾਲ ਨਹੀਂ ਦੇਖ ਸਕਦਾ। ਉਸਨੇ ਸਤਵੰਤ ਕੌਰ ਨੂੰ ਬੈੱਡ ਤੇ ਬਿਠਾਇਆ, ਪਾਣੀ ਦਾ ਗਲਾਸ ਦਿੱਤਾ। "ਅੱਜ ਰਾਤ ਤੂੰ ਇਸ ਬੈੱਡ ਤੇ ਆਰਾਮ ਕਰ, ਦਰਵਾਜ਼ਾ ਅੰਦਰੋਂ ਬੰਦ ਕਰ ਲੈ। ਮੈਂ ਸੋਫੇ ਤੇ ਬਾਹਰਲੇ ਕਮਰੇ ਦੇ ਵਿੱਚ ਸੌਂ ਜਾਵਾਂਗਾ। ਕਿਸੇ ਨੂੰ ਭਿਣਕ ਨਹੀਂ ਲੱਗੇਗੀ, ਪਰ ਸਵੇਰੇ ਸਵੇਰੇ ਜੋ ਹੋਵੇਗਾ, ਉਹ ਦੁਨੀਆ ਦੇਖੇਗੀ। ਮੈਂ ਉਸ ਜ਼ੋਰਾਵਰ ਦੇ ਅਜਿਹੇ ਪਰਖੱਚੇ ਉਡਾਵਾਂਗਾ ਜੋ ਉਹ ਹਮੇਸ਼ਾ ਯਾਦ ਰੱਖੇਗਾ।" ਸਾਰੀ ਰਾਤ ਸ਼ੇਰ ਸਿੰਘ ਸੋਫੇ ਤੇ ਬੈਠਾ ਜਾਗਦਾ ਰਿਹਾ। ਉਸ ਦੀਆਂ ਅੱਖਾਂ ਲਾਲ ਸਨ। ਉਹ ਸੋਚ ਰਿਹਾ ਸੀ ਕਿ ਇਨਸਾਨ ਆਪਣੀ ਅਣਖ ਲਈ ਕਿੰਨਾ ਥੱਲੇ ਡਿੱਗ ਸਕਦਾ ਹੈ। ਦੂਜੇ ਪਾਸੇ ਸਤਵੰਤ ਕੌਰ ਕਮਰੇ ਦੇ ਵਿੱਚ ਬੈਠੀ ਵਾਹਿਗੁਰੂ ਦਾ ਸ਼ੁਕਰਾਨਾ ਕਰ ਰਹੀ ਸੀ। ਉਸ ਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਉਹ ਬਚ ਗਈ ਹੈ। ਜਿਸ ਸ਼ੇਰ ਸਿੰਘ ਨੂੰ ਉਹ ਰਾਖਸ਼ ਸਮਝਦੀ ਸੀ, ਉਹ ਅੱਜ ਉਸ ਦਾ ਰਾਖਾ ਬਣ ਗਿਆ ਸੀ। ਅਗਲੀ ਸਵੇਰ ਹੋਈ, ਸੂਰਜ ਚੜ੍ਹਿਆ। ਰਿਸ਼ਤੇਦਾਰ ਨਾਸ਼ਤੇ ਲਈ ਇਕੱਠੇ ਹੋ ਰਹੇ ਸਨ। ਸਭ ਮਜ਼ਾਕ ਕਰ ਰਹੇ ਸਨ, ਬਈ ਲਾੜਾ ਲਾੜੀ ਬਾਹਰ ਨਹੀਂ ਆਏ ਅਜੇ। ਅਚਾਨਕ ਦਰਵਾਜ਼ਾ ਖੁੱਲ੍ਹਿਆ। ਸ਼ੇਰ ਸਿੰਘ ਬਾਹਰ ਆਇਆ। ਉਸ ਦਾ ਚਿਹਰਾ ਪੱਥਰ ਵਾਂਗ ਸਖਤ ਸੀ। ਉਸਨੇ ਆਪਣਾ ਪਿਸਤੌਲ ਡੱਬ ਦੇ ਵਿੱਚ ਪਾਇਆ। ਉਸ ਦੇ ਪਿੱਛੇ ਸਤਵੰਤ ਕੌਰ ਸੀ, ਜਿਸ ਦਾ ਚਿਹਰਾ ਪੂਰੀ ਤਰ੍ਹਾਂ ਢੱਕਿਆ ਹੋਇਆ ਸੀ। "ਗੱਡੀਆਂ ਤਿਆਰ ਕਰੋ, ਸਾਰੀ ਬਰਾਤ ਹੁਣੇ ਵਾਪਸ ਜ਼ੋਰਾਵਰ ਦੇ ਪਿੰਡ ਜਾਵੇਗੀ।" ਸ਼ੇਰ ਸਿੰਘ ਨੇ ਗਰਜਵੀਂ ਆਵਾਜ਼ ਦੇ ਵਿੱਚ ਹੁਕਮ ਦਿੱਤਾ। ਸਭ ਹੈਰਾਨ ਸਨ। "ਹੁਣੇ ਫੇਰਾ ਪਾਉਣ ਇੰਨੀ ਜਲਦੀ? ਕੋਈ ਸ਼ਗਨ ਤਾਂ ਕਰ ਲਓ।" ਮੈਂ ਕਿਹਾ, ਗੱਡੀਆਂ ਕੱਢੋ। ਸ਼ੇਰ ਸਿੰਘ ਚੀਕਿਆ। ਕਿਸੇ ਦੀ ਬੋਲਣ ਦੀ ਹਿੰਮਤ ਨਹੀਂ ਹੋਈ। ਗੱਡੀਆਂ ਦਾ ਕਾਫਲਾ ਵਾਪਸ ਜ਼ੋਰਾਵਰ ਸਿੰਘ ਦੇ ਪਿੰਡ ਪਹੁੰਚਿਆ। ਪਿੰਡ ਵਾਲੇ ਹੈਰਾਨ ਸਨ ਕਿ ਬਰਾਤ ਅਗਲੇ ਹੀ ਦਿਨ ਵਾਪਸ ਕਿਉਂ ਆ ਗਈ ਹੈ। ਜ਼ੋਰਾਵਰ ਸਿੰਘ ਆਪਣੇ ਘਰ ਦੇ ਵਿਹੜੇ ਦੇ ਵਿੱਚ ਬੈਠਾ ਚਾਹ ਪੀ ਰਿਹਾ ਸੀ। ਜਦੋਂ ਉਸਨੇ ਗੱਡੀਆਂ ਦੇਖੀਆਂ ਤਾਂ ਉਸਦੇ ਹੱਥ ਵਿੱਚੋਂ ਕੱਪ ਹੀ ਛੁੱਟ ਗਿਆ ਸੀ। ਉਸਨੇ ਸੋਚਿਆ ਸ਼ਾਇਦ ਉਹ ਸਤਵੰਤ ਨੂੰ ਛੱਡਣ ਆਏ ਹਨ, ਜਿਵੇਂ ਉਸਨੇ ਸੋਚਿਆ ਸੀ। ਉਹ ਖੁਸ਼ੀ-ਖੁਸ਼ੀ ਬਾਹਰ ਆਇਆ। "ਆਓ ਜੀ, ਆਓ ਜੀ ਪ੍ਰਾਹੁਣਾ ਜੀ, ਕੀ ਹੋਇਆ? ਸਭ ਸੁੱਖ ਸਾਂਦ ਤਾਂ ਹੈ?" ਜ਼ੋਰਾਵਰ ਨੇ ਬਹੁਤ ਡਰਾਮਾ ਕੀਤਾ। ਸ਼ੇਰ ਸਿੰਘ ਗੱਡੀ ਦੇ ਵਿੱਚੋਂ ਉਤਰਿਆ। ਬਿਨਾਂ ਕੁਝ ਬੋਲੇ ਉਹ ਜ਼ੋਰਾਵਰ ਕੰਨੀ ਸਿੱਧਾ ਇੱਕ ਟੱਕ ਦੇਖਿਆ। ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ ਤੇ ਮਾਰਿਆ। ਇੰਨਾ ਥੱਪੜ ਜ਼ੋਰਦਾਰ, ਜ਼ਬਰਦਸਤ ਕਿ ਜ਼ੋਰਾਵਰ ਸਿੰਘ ਘੁੰਮ ਕੇ ਜ਼ਮੀਨ ਤੇ ਜਾ ਡਿੱਗਿਆ। ਉਸਦੀ ਪੱਗ ਵੀ ਲੱਥ ਗਈ ਸੀ। ਪੂਰਾ ਪਿੰਡ ਇਕੱਠਾ ਹੋ ਗਿਆ। ਇਹ ਕੀ ਹੋ ਰਿਹਾ ਹੈ? ਸ਼ੇਰ ਸਿੰਘ ਨੇ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਅਤੇ ਸਤਵੰਤ ਕੌਰ ਨੂੰ ਬਾਹਰ ਕੱਢਿਆ। "ਇੱਧਰ ਆਓ ਸਾਰੇ।" ਸ਼ੇਰ ਸਿੰਘ ਨੇ ਪਿੰਡ ਵਾਲਿਆਂ ਨੂੰ ਬੁਲਾਇਆ। ਉਸਨੇ ਸਭ ਦੇ ਸਾਹਮਣੇ ਸਤਵੰਤ ਕੌਰ ਦੇ ਮੂੰਹ ਤੋਂ ਚੁੰਨੀ ਲਾਹ ਦਿੱਤੀ। ਪਿੰਡ ਵਾਲਿਆਂ ਦੇ ਹੋਸ਼ ਹੀ ਉੱਡ ਗਏ। ਉਹਨਾਂ ਨੇ ਔਰਤ ਨੂੰ ਦੇਖਿਆ, ਮੂੰਹ ਤੇ ਹੱਥ ਰੱਖ ਲਏ। "ਹਾਏ, ਇਹ ਤਾਂ ਸਰਦਾਰਨੀ ਹੈ। ਸਤਵੰਤ ਕੌਰ, ਇਹ ਲਾੜੀ ਵਾਲੇ ਕੱਪੜਿਆਂ ਦੇ ਵਿੱਚ ਕਿਵੇਂ?" ਸ਼ੇਰ ਸਿੰਘ ਨੇ ਜ਼ੋਰਾਵਰ ਸਿੰਘ ਦੀ ਧੌਣ ਤੇ ਪੈਰ ਰੱਖਿਆ ਅਤੇ ਗਰਜਿਆ, "ਦੇਖੋ ਲੋਕੋ, ਇਸ ਜ਼ੋਰਾਵਰ ਸਿੰਘ ਦੀ ਕਾਲੀ ਕਰਤੂਤ। ਕੱਲ੍ਹ ਇਸ ਦੀ ਧੀ ਪ੍ਰੀਤ ਘਰੋਂ ਭੱਜ ਗਈ ਸੀ। ਇਸ ਕਮੀਨੇ ਨੇ ਆਪਣੀ ਨੱਕ ਬਚਾਉਣ ਲਈ ਆਪਣੀ ਹੀ ਪਤਨੀ ਨੂੰ, ਮੇਰੀ ਸੱਸ ਨੂੰ ਲਾੜੀ ਬਣਾ ਕੇ ਤੋਰ ਦਿੱਤਾ। ਇਸ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਇਸ ਨੇ ਧੋਖਾ ਕੀਤਾ ਹੈ। ਇਸ ਨੇ ਪਵਿੱਤਰ ਲਾਵਾਂ ਦਾ ਮਜ਼ਾਕ ਉਡਾਇਆ ਹੈ। ਇਸ ਨੇ ਆਪਣੀ ਪਤਨੀ ਨੂੰ ਇੱਕ ਵਸਤੂ ਸਮਝ ਕੇ ਦੂਜੇ ਮਰਦ ਕੋਲ ਭੇਜ ਦਿੱਤਾ। ਤੂੰ ਮਰਦ ਕਹਾਉਣ ਦੇ ਲਾਇਕ ਨਹੀਂ ਹੈ ਜ਼ੋਰਾਵਰ, ਤੂੰ ਤਾਂ ਜਾਨਵਰਾਂ ਤੋਂ ਵੀ ਬਦਤਰ ਹੈ। ਜ਼ੋਰਾਵਰ ਸਿੰਘ ਲੋਕਾਂ ਦੇ ਪੈਰਾਂ ਦੇ ਵਿੱਚ ਰੁਲ ਰਿਹਾ ਸੀ। ਉਹ ਮਾਫੀਆਂ ਮੰਗ ਰਿਹਾ ਸੀ। ਪਿੰਡ ਵਾਲਿਆਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਲੋਕਾਂ ਨੇ ਉਸ ਨੂੰ ਥੂ ਥੂ ਕੀਤੀ। ਪੰਚਾਇਤ ਮੌਕੇ ਤੇ ਹੀ ਜੁੜੀ। ਉਸ ਦਿਨ ਸ਼ੇਰ ਸਿੰਘ ਨੇ ਇੱਕ ਅਜਿਹਾ ਫੈਸਲਾ ਸੁਣਾਇਆ ਜਿੱਥੇ ਜਿਸ ਨੇ ਸਭ ਦਾ ਦਿਲ ਹੀ ਜਿੱਤ ਲਿਆ ਸੀ। ਉਸਨੇ ਸਤਵੰਤ ਕੌਰ ਦੇ ਸਿਰ ਤੇ ਹੱਥ ਰੱਖਿਆ। ਸੁਣੋ ਸਾਰੇ, ਇਹ ਔਰਤ ਬੇਕਸੂਰ ਹੈ, ਇਹ ਮਜਬੂਰ ਸੀ, ਮੈਂ ਇਸ ਨੂੰ ਹੱਥ ਨਹੀਂ ਲਗਾਇਆ। ਅੱਜ ਤੋਂ ਇਹ ਸਤਵੰਤ ਕੌਰ ਮੇਰੀ ਧਰਮ ਦੀ ਭੈਣ ਹੈ। ਅੱਜ ਤੋਂ ਬਾਅਦ ਇਸ ਪਾਪੀ ਜੋਰਾਵਰ ਸਿੰਘ ਦੇ ਘਰ ਨਹੀਂ ਰਹੇਗੀ, ਕਿਉਂਕਿ ਇਸ ਬੰਦੇ ਨੇ ਪਤੀ ਹੋਣ ਦਾ ਹੱਕ ਗਵਾ ਲਿਆ ਹੈ। ਮੈਂ ਇਸ ਨੂੰ ਇਸ ਦੇ ਪੇਕੇ ਘਰ ਇੱਜ਼ਤ ਨਾਲ ਛੱਡ ਕੇ ਆਵਾਂਗਾ ਅਤੇ ਇਸ ਦੀ ਜ਼ਿੰਮੇਵਾਰੀ ਹੁਣ ਮੇਰੀ ਹੋਵੇਗੀ। ਪੰਚਾਇਤ ਨੇ ਜੋਰਾਵਰ ਸਿੰਘ ਦਾ ਮੂੰਹ ਕਾਲਾ ਕਰਕੇ ਪਿੰਡ ਵਿੱਚੋਂ ਕੱਢਣ ਦਾ ਹੁਕਮ ਦਿੱਤਾ। ਉਸ ਦੀ ਇੱਜ਼ਤ ਜਿਸ ਨੂੰ ਬਚਾਉਣ ਲਈ ਉਸਨੇ ਇੰਨਾ ਵੱਡਾ ਪਾਪ ਕੀਤਾ ਸੀ, ਉਹ ਹਮੇਸ਼ਾ ਲਈ ਖਤਮ ਹੋ ਗਈ ਸੀ। ਕੁਝ ਦਿਨਾਂ ਬਾਅਦ ਪ੍ਰੀਤ ਵੀ ਆਪਣੇ ਪ੍ਰੇਮੀ ਰਮਨ ਦੇ ਨਾਲ ਵਾਪਸ ਆ ਗਈ ਸੀ। ਜਦੋਂ ਉਸ ਨੂੰ ਪਤਾ ਲੱਗਾ ਕਿ ਉਸ ਦੇ ਪਿਤਾ ਨੇ ਉਸ ਦੀ ਮਾਂ ਸਮਾਨ ਸਤਵੰਤ ਕੌਰ ਨਾਲ ਕੀ ਕੀਤਾ ਹੈ, ਤਾਂ ਉਸਨੇ ਵੀ ਆਪਣੇ ਪਿਤਾ ਨਾਲੋਂ ਸਾਰੇ ਰਿਸ਼ਤੇ ਤੋੜ ਲਏ ਅਤੇ ਸਤਵੰਤ ਵੀ ਸਤਵੰਤ ਕੌਰ ਨਾਲ ਕੀ ਕੀਤਾ ਹੈ, ਤਾਂ ਉਸਨੇ ਵੀ ਸਾਰਾ ਕੁਝ ਇਦਾਂ ਕੀਤਾ ਅਤੇ ਸਤਵੰਤ ਕੌਰ ਨੂੰ ਆਪਣੇ ਕੋਲ ਨਾਲ ਹੀ ਰੱਖ ਲਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਝੂਠ ਦੇ ਪੈਰ ਨਹੀਂ ਹੁੰਦੇ। ਅਸੀਂ ਆਪਣੀ ਝੂਠੀ ਸ਼ਾਨ ਲਈ ਰਿਸ਼ਤਿਆਂ ਦਾ ਖੂਨ ਕਰ ਦਿੰਦੇ ਹਾਂ, ਔਰਤਾਂ ਦੀ ਬਲੀ ਦੇ ਦਿੰਦੇ ਹਾਂ, ਪਰ ਅੰਤ ਵਿੱਚ ਸੱਚ ਸਾਹਮਣੇ ਆ ਹੀ ਜਾਂਦਾ ਹੈ। ਜੋਰਾਵਰ ਸਿੰਘ ਨੇ ਇੱਜ਼ਤ ਬਚਾਉਣ ਲਈ ਪਾਪ ਕੀਤਾ, ਪਰ ਉਸਨੇ ਪਾਪ ਨੇ ਉਸ ਨੂੰ ਦੁਨੀਆ ਦੇ ਸਾਹਮਣੇ ਨੰਗਾ ਕਰ ਦਿੱਤਾ ਅਤੇ ਸ਼ੇਰ ਸਿੰਘ, ਜਿਸ ਨੂੰ ਲੋਕ ਸ਼ਰਾਬੀ ਅਤੇ ਬੁਰਾ ਸਮਝਦੇ ਸਨ, ਉਸਨੇ ਇੱਕ ਔਰਤ ਦੀ ਇੱਜ਼ਤ ਰੱਖ ਕੇ ਸਾਬਤ ਕਰ ਦਿੱਤਾ ਕਿ ਅਸਲੀ ਮਰਦ ਕੌਣ ਹੁੰਦਾ ਹੈ। ਜੇਕਰ ਤੁਹਾਨੂੰ ਇਹ ਰੂਹ ਕੰਬਾਊ ਅਤੇ ਸਿੱਖਿਆਦਾਇਕ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਰਿਸ਼ਤਿਆਂ ਦੀ ਕਦਰ ਕਰੋ ਅਤੇ ਕਦੇ ਵੀ ਆਪਣੀ ਅਣਖ ਲਈ ਇਨਸਾਨੀਅਤ ਦਾ ਕਤਲ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।